ਅੱਜ ਦਾ ਦਿਨ ਯਾਨੀ 25 April ਦਾ ਦਿਨ ਸਿੱਖ ਇਤਿਹਾਸ ਵਿੱਚ ਇੱਕ ਵਿਸ਼ੇਸ਼ ਅਹਿਮੀਅਤ ਰੱਖਦਾ ਹੈ ਅਤੇ بڑے ਡੂੰਘੇ ਅਤੇ ਗਾੜ੍ਹੇ ਅੱਖਰਾਂ ਵਿੱਚ ਇਹ ਦਿਨ ਅਤੇ ਇਸ ਦਾ ਇਤਿਹਾਸ ਸਿੱਖ ਇਤਿਹਾਸ ਦੇ ਪੰਨਿਆਂ ਉੱਪਰ ਦਰਜ ਹੈ। ਅੱਜ ਦਾ ਦਿਨ ਯਾਨੀ 25 April ਦਾ ਦਿਨ ਉਹ ਦਿਨ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਅਤੇ ਬ੍ਰਿਟਿਸ਼ ਇੰਡੀਆ ਦਰਮਿਆਨ ਅੰਮ੍ਰਿਤਸਰ ਦੀ ਸੰਧੀ ਹੋਈ ਸੀ ਜਿਸ ਤੇ ਕਾਫੀ ਵੱਡੇ ਸਟੇ ਆਉਣ ਵਾਲੇ ਸਾਲਾਂ ਦੌਰਾਨ ਸਾਹਮਣੇ ਆਈ ਅੱਜ ਦੇ ਦਿਨ ਯਾਨੀ 25 April 1809 ਨੂੰ ਸਿੱਖ ਰਾਜ ਦੌਰਾਨ ਸਿੱਖ ਰਾਜ ਅਤੇ ਬ੍ਰਿਟਿਸ਼ ਇੰਡੀਆ ਵਾਲਿਆਂ ਦਰਮਿਆਨ ਅੰਮ੍ਰਿਤਸਰ ਵਿਖੇ ਸੰਧੀ ਹੋਈ ਸਿੱਖ ਰਾਜ ਦੇ ਉਸ ਵੇਲੇ ਦੇ ਮਹਾਰਾਜਾ ਰਣਜੀਤ ਸਿੰਘ ਅਤੇ ਬ੍ਰਿਟਿਸ਼ ਇੰਡੀਆ ਵੱਲੋਂ ਚਾਰਲਸ ਟੀ ਮੈਕਲਫ ਦਰਮਿਆਨ ਸਮਝੌਤਾ ਹੋਇਆ ਇਸ ਸਮਝੌਤੇ ਤਹਿਤ ਮਹਾਰਾਜਾ ਰਣਜੀਤ ਸਿੰਘ ਆਪਣੇ ਖੇਤਰ ਨੂੰ ਹੋਰ ਮਜ਼ਬੂਤ ਕਰਨ ਲਈ ਪੂਰੀ ਤਰ੍ਹਾਂ ਆਜ਼ਾਦ ਸਨ ਅਤੇ ਉਹ ਸਤਲੁਜ ਦਰਿਆ ਤੋਂ ਪਰੇ ਦੇ ਇਲਾਕਿਆਂ ਵਿੱਚ ਦਖਲ ਨਹੀਂ ਦੇਣਗੇ ਇਹ ਉਨ੍ਹਾਂ ਲਈ ਪਾਬੰਦੀ ਲੱਗੀ ਅਤੇ ਦੂਜੇ ਬੰਨੇ ਅੰਗਰੇਜ਼ ਉਨ੍ਹਾਂ ਦੇ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਕਰਨਗੇ ਇਹ ਪਾਬੰਦੀ ਅੰਗਰੇਜ਼ਾਂ ਵਾਲੀ ਧਿਰ ਉੱਪਰ ਲਾਗੂ ਕੀਤੀ ਗਈ ਇਹ ਸਾਰੀਆਂ ਮੱਦਾਂ ਅੰਮ੍ਰਿਤਸਰ ਦੀ ਇਸ ਸੰਧੀ ਵਿੱਚ ਸ਼ਾਮਲ ਸਨ ਸਿੱਖ ਰਾਜ ਦੀ ਤਾਕਤ ਅਤੇ ਸਿੱਖ ਕੌਮ ਦੀ ਬਹਾਦਰੀ ਨੂੰ ਵੇਖਦਿਆਂ ਅੰਗਰੇਜ਼ਾਂ ਨੇ ਇਸ ਸੰਧੀ ਤਹਿਤ ਮਹਾਰਾਜਾ ਰਣਜੀਤ ਸਿੰਘ ਨਾਲ ਚੰਗੇ ਸਬੰਧ ਸਥਾਪਿਤ ਕਰਨ ਦੀ ਆਪਣੇ ਵੱਲੋਂ ਇੱਕ ਕੋਸ਼ਿਸ਼ ਕੀਤੀ ਸੀ ਹਾਲਾਂਕਿ ਇਹ ਚੀਜ਼ ਜ਼ਰੂਰ ਨਜ਼ਰ ਆਈ ਕਿ ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਨੂੰ ਹੋਰ ਮਜ਼ਬੂਤ ਕਰਨ ਲਈ ਸਤਲੁਜ ਤੋਂ ਪਰੇ ਦੇ ਇਲਾਕਿਆਂ ਨੂੰ ਵੀ ਸਿੱਖ ਰਾਜ ਦਾ ਹਿੱਸਾ ਬਣਾਉਣਾ ਚਾਹੁੰਦੇ ਸੀ ਪਰ ਅੰਗਰੇਜ਼ਾਂ ਨੇ ਅੰਮ੍ਰਿਤਸਰ ਦੀ ਏਸ ਸੰਧੀ ਤਹਿਤ ਇੱਕ ਤਰ੍ਹਾਂ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਸੀਮਿਤ ਕਰ ਦਿੱਤਾ ਪੂਰੇ ਭਾਰਤ ਦੇਸ਼ ਤੇ ਇਲਾਕੇ ਉੱਪਰ ਕਬਜ਼ਾ ਕਰਨ ਦੀ ਨੀਅਤ ਨਾਲ ਅੰਗਰੇਜ਼ ਹਕੂਮਤ ਦੀ ਸਿੱਖ ਰਾਜ ਸੰਬੰਧੀ ਇੱਕ ਵਿਸ਼ੇਸ਼ ਨਜ਼ਰ ਸੀ ਪਰ ਬ੍ਰਿਟਿਸ਼ ਤੇ ਇਹ ਜਾਣਦੀ ਸੀ ਕਿ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੈ ਅੰਗਰੇਜ਼ੀ ਹਕੂਮਤ ਲਈ ਇਹ ਸੌਖਾ ਕੰਮ ਨਹੀਂ ਹੋਵੇਗਾ ਇਸ ਲਈ ਅੰਗਰੇਜ਼ੀ ਹਕੂਮਤ ਅਤੇ ਮਹਾਰਾਜਾ ਰਣਜੀਤ ਸਿੰਘ ਦਰਮਿਆਨ ਸਬੰਧ ਵਧੀਆ ਬਣਾਉਣ ਲਈ ਉਹਨਾਂ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾਂਦੇ ਸੀ ਸਮਝੌਤੇ ਦੀਆਂ ਮੱਦਾਂ ਜਈਆਂ ਸੀ ਕਿ ਦੋਵੇਂ ਧਿਰਾਂ 100% ਦੀ ਪੂਰੀ ਤਰ੍ਹਾਂ ਸੰਤੋਖਤ ਨਹੀਂ ਸੀ ਪਰ ਦੋਵੇਂ ਇੱਕ ਦੂਜੇ ਦੀ ਵੱਧਦੀ ਤਾਕਤ ਨੂੰ ਵੇਖਦਿਆਂ ਇਸ ਸੰਧੀ ਲਈ ਰਜ਼ਾਮੰਦ ਹੋਏ 1809 ਦੀ ਇਸ ਅੰਮ੍ਰਿਤਸਰ ਦੀ ਸੰਧੀ ਤੋਂ ਬਾਅਦ ਕਈ ਵੱਡੇ ਬ੍ਰਿਟਿਸ਼ ਹੁਕਮਰਾਨਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਡੂੰਘੇ ਸਬੰਧ ਸਥਾਪਿਤ ਕਰਨ ਦੀ ਇੱਛਾ ਪਟਾਈ ਅਤੇ ਮਹਾਰਾਜਾ ਵੱਲੋਂ ਹੀ ਉਹਨਾਂ ਦਾ ਮਾਣ ਸਨਮਾਨ ਵੀ ਰੱਖਿਆ ਗਿਆ ਇਸ ਸੰਧੀ ਦੇ ਬਾਅਦ ਵੀ ਸਿੱਖ ਰਾਜ ਮਜ਼ਬੂਤ ਅਤੇ ਹੋਰ ਮਹਾਨ ਬਣਦਾ ਨਜ਼ਰ ਆਇਆ ਅਤੇ ਸਿੱਖ ਰਾਜ ਦੇ ਚਰਚੇ ਦੂਰ ਦੂਰ ਤੱਕ ਯੂਰਪੀ ਦੇਸ਼ਾਂ ਤੱਕ ਵੀ ਹੋਣ ਲੱਗੇ ਹਾਲਾਂਕਿ ਅੱਗੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਅੰਗਰੇਜ਼ ਹਕੂਮਤ ਛਾਤਰ ਟੰਗ ਨਾਲ ਅੱਗੇ ਵਧਦੀ ਗਈ ਅਤੇ ਸਿੱਖ ਰਾਜ ਰਸਾਤਲ ਵੱਲ ਨੂੰ ਵਧਿਆ ਪਰ ਅੱਜ ਦੇ ਦਿਨ ਜੋ ਅੰਮ੍ਰਿਤਸਰ ਦੀ ਸੰਧੀ ਹੋਈ ਉਹ ਉਸ ਵੇਲੇ ਦੀ ਸਿੱਖ ਰਾਜ ਦੀ ਤਾਕਤ ਨੂੰ ਬਾਖੂਬੀ ਦਰਸਾਉਂਦੀ ਹੈ ਜਿਸ ਵੱਲ ਅੰਗਰੇਜ਼ਾਂ ਨੂੰ ਵੀ ਧਿਆਨ ਦੇਣਾ ਪਿਆ ਅਤੇ ਪੂਰੀ ਦੁਨੀਆ ਉੱਪਰ ਰਾਜ ਕਰਨ ਵਾਲੇ ਅੰਗਰੇਜ਼ ਸਿੱਖ ਰਾਜ ਦੇ ਨਾਲ ਸਮਝੌਤਾ ਕਰਨ ਲਈ ਮਜਬੂਰ ਹੋਏ ਸੀ ਇਸੇ 1809 ਦੀ ਅੰਮ੍ਰਿਤਸਰ ਦੀ ਸੰਧੀ ਰਾਹੀਂ